ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਾਟਨ ਦਾ ਇੱਕ ਹੋਰ ਬਹੁਤ ਸੋਹਣਾ ਸੂਟ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ। ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹ ਸੂਟ ਹੈ ਜਿਹੜਾ, ਇਹ ਖਾਦੀ ਲੀਲਨ ਦੇ ਉੱਪਰ ਰੈਡੀ ਹੋਇਆ ਜੀ। ਪਹਿਲਾਂ ਵੀ ਆਪਾਂ ਇਹਦੇ ਨਾਲ ਦਾ ਸੂਟ ਇੱਕ ਤੁਹਾਨੂੰ ਦਿਖਾ ਚੁੱਕੇ ਹਾਂ, ਉਹ ਸਟਿਚ ਹੋਇਆ ਸੀ। ਤੁਸੀਂ ਚਾਹੋ ਤਾਂ ਸਟਿਚ ਜਾਂ ਅਨਸਟਿਚ ਸੂਟ, ਦੋਨੋਂ ਤਰ੍ਹਾਂ ਦੇ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਇਹ ਅਨਸਟਿਚ ਸੂਟ ਹੈ ਜੀ। ਇਹ ਬੇਬੀ ਪਿੰਕ ਕਲਰ ਦੇ ਉੱਪਰ ਬਣਿਆ ਹੋਇਆ ਜੀ। ਸਿੰਗਲ ਟਾਂਕੇ ਦੇ ਨਾਲ ਬਹੁਤ ਹੀ ਸੋਹਣਾ ਕੰਮ ਹੋਇਆ ਜੀ ਸੂਟ ਦੇ ਉੱਪਰ। ਇਸ ਤਰੀਕੇ ਨਾਲ ਸੂਟ ਦੇ ਘੇਰੇ ਦੇ ਉੱਪਰ ਬਹੁਤ ਹੀ ਸੋਹਣੇ ਫਲਾਵਰ ਬਣੇ ਹੋਏ ਨੇ ਜੀ। ਮਲਟੀ ਕਲਰ ਦੇ ਨਾਲ ਵਰਕ ਹੋਇਆ ਜੀ ਘੇਰੇ ਦੇ ਉੱਪਰ, ਬਹੁਤ ਹੀ ਸੋਹਣੇ ਫਲਾਵਰ ਨੇ ਜੀ। ਤੇ ਇਹ ਵਾਲਾ ਵਰਕ ਇਹਦੀ ਬਾਜੂ ਦੇ ਉੱਪਰ ਆਏਗਾ। ਸਿੰਗਲ ਬੇਲ ਬਣੀ ਹੋਈ ਹੈ ਬਾਜੂ ਦੇ ਉੱਪਰ ਤੇ ਸਾਰਾ ਹੀ ਸਿੰਗਲ ਟਾਂਕੇ ਦਾ ਕੰਮ ਹੋਇਆ। ਇਹ ਬੇਲ ਦੂਜੀ ਬਾਜੂ ਦੇ ਉੱਪਰ ਆਏਗੀ। ਇਹ ਤੇ ਇਹਦੇ ਨਾਲ ਸਟ੍ਰੇਟ ਪੈਂਟ ਬਣਨੀ ਹੈ, ਪੈਂਟ ਪਲਾਜੋ ਵੀ ਬਣਾ ਸਕਦੇ ਹੋ ਜਾਂ ਸਲਵਾਰ ਵੀ ਬਣਾ ਸਕਦੇ ਹੋ, ਬਟ ਇਹ ਪੈਂਟ ਪਲਾਜੋ ਦੇ ਉੱਪਰ ਵਰਕ ਹੋਇਆ, ਇਸ ਲਈ ਆਪਾਂ ਨੇ ਇੱਕ ਪੈਂਟ ਪਲਾਜੋ ਦਾ ਪੌਂਚਾ ਇਸ ਤਰ੍ਹਾਂ ਬਣਾਇਆ ਤੇ ਇੱਕ ਪੌਂਚਾ ਉੱਪਰ ਜਾ ਕੇ ਬਣਾਇਆ। ਤੁਸੀਂ ਸੂਟ ਨੂੰ ਵਰਕ ਕਰਾਉਣ ਤੋਂ ਪਹਿਲਾਂ ਤੁਸੀਂ ਸਾਨੂੰ ਦੱਸਿਆ ਕਰੋ ਕਿ ਤੁਸੀਂ ਨੇ ਸਟ੍ਰੇਟ ਸਲਵਾਰ ਪਾਉਣੀ ਹੈ, ਸਿੰਪਲ ਪਾਉਣੀ ਹੈ ਜਾਂ ਪੈਂਟ ਪਲਾਜੋ ਬਣਾਉਣਾ, ਉਸ ਦੇ ਅਕੋਰਡਿੰਗ ਹੀ ਵਰਕ ਹੁੰਦਾ ਹੈ ਸੂਟ ਦੇ ਉੱਪਰ। ਤੇ ਆਪਣੇ ਕੋਲੇ ਸਾਰੇ suit ਔਨ ਆਰਡਰ he ready ਹੁੰਦੇ ਨੇ ਤੇ ਤੁਸੀਂ ਆਪਣੇ ਆਰਡਰ ਤੇ ਆਪਣੇ ਪਸੰਦ ਦੇ ਕਲਰ ਦੇ ਉੱਪਰ ਆਪਣੀ ਪਸੰਦ ਦਾ ਡਿਜ਼ਾਈਨ ਤੇ ਆਪਣੇ ਮੇਜ਼ਰਮੈਂਟ ਦੇ ਅਕੋਰਡਿੰਗ ਹੀ ਸੂਟ ਰੈਡੀ ਕਰਵਾ ਸਕਦੇ ਹੋ ਜੀ। ਤੇ ਇਹ ਇਹਦੇ ਨਾਲ ਦੁਪੱਟਾ ਜੀ, ਕੋਟਾ ਮਸਲੀਨ ਦਾ ਦੁਪੱਟਾ ਹੈ। ਛੋਟਾ ਛੋਟਾ ਚੈੱਕ ਹੈ ਦੁਪੱਟੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਜੀ। ਪੱਲਿਆਂ ਤੋਂ ਆਪਾਂ ਨੇ ਟਾਈ ਐਂਡ ਡਾਈ ਕਰਵਾਇਆ ਪਿੰਕ, ਵੈਸੇ ਬੇਸ ਪਿੰਕ ਕਲਰ ਦਾ ਹੀ ਰੱਖਿਆ ਤੇ ਗੁਲਾਬੀ ਕਲਰ ਦੇ ਨਾਲ ਟਾਈ ਐਂਡ ਡਾਈ ਕਰਵਾਇਆ ਗਿਆ ਜੀ ਦੁਪੱਟਾ। ਬਹੁਤ ਹੀ ਪਿਆਰਾ ਲੱਗ ਰਿਹਾ ਜੀ ਦੁਪੱਟਾ। ਕੋਟਾ ਡੋਰੀ ਦਾ ਦੁਪੱਟਾ ਨਹੀਂ ਹੈਗਾ ਜੀ, ਇਹ ਕੋਟਾ ਮਸਲੀਨ ਦਾ ਦੁਪੱਟਾ ਹੈ। ਬਹੁਤ ਹੀ ਸੋਹਣਾ ਤੇ ਸੌਫਟ ਜਿਹਾ ਦੁਪੱਟਾ ਹੁੰਦਾ ਜੀ ਇਹ। ਤੇ ਇਹਦੇ ਫੋਰ ਸਾਈਡ ਆਪਾਂ ਨੇ ਖਰੋਸੀਏ ਵਾਲੀ ਲੈਸ ਲਗਾਈ ਹੈ ਜੀ। ਇਹ ਡਾਈ ਹੁੰਦੀ ਹੈ ਲੈਸ ਤੇ ਇਹਦੇ ਗੁਲਾਬੀ ਕਲਰ ਦੀ ਆਪਾਂ ਨੇ ਲੈਸ ਡਾਈ ਕਰਵਾ ਕੇ ਲਗਾਈ ਹੈ ਸੂਟ ਦੇ ਉੱਪਰ। ਤੁਸੀਂ ਚਾਹੋ ਤਾਂ ਇਸ ਨੂੰ ਸਟਿਚ ਵੀ ਕਰਵਾ ਸਕਦੇ ਹੋ ਤੇ ਅਨਸਟਿਚ ਵੀ ਲੈ ਸਕਦੇ ਹੋ। ਜੇਕਰ ਤੁਸੀਂ ਨੇ ਇਹ ਸੂਟ ਨੂੰ ਆਰਡਰ ਕਰਨਾ ਹੈ ਤਾਂ ਤੁਸੀਂ ਸਾਡੇ WhatsApp number ਦੇ ਉੱਪਰ ਕੰਟੈਕਟ ਕਰ ਸਕਦੇ ਹੋ ਜੀ ਤੇ ਆਪਣਾ ਮੇਜ਼ਰਮੈਂਟ ਸਾਨੂੰ ਸੈਂਡ ਕਰਕੇ ਆਪਣੀ ਪਸੰਦ ਦੇ ਕਲਰ ਦੇ ਉੱਪਰ ਆਪਣੀ ਪਸੰਦ ਦਾ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ ਜੀ। ਸਾਡਾ ਨੰਬਰ ਹੈ ਬਾਹਠ ਅੱਠ ਸੌ ਸੰਤਾਲੀ ਪੰਜਾਹ ਦੋ ਸੌ ਛੇ। ਤੁਸੀਂ ਇੰਸਟਾਗ੍ਰਾਮ ਦੇ ਉੱਪਰ ਵੀ ਸਾਨੂੰ ਫੋਲੋ ਕਰ ਸਕਦੇ ਹੋ। ਸਾਡਾ ਇੰਸਟਾਗ੍ਰਾਮ ਦੇ ਅਕਾਊਂਟ ਉੱਪਰ ਵੀ New Chahal Boutique ਦੇ ਨਾਮ ਦੇ ਉੱਪਰ ਅਕਾਊਂਟ ਹੈ ਜੀ, ਤੇ ਤੁਸੀਂ ਉੱਥੋਂ ਕੋਈ ਵੀ ਹੋਰ ਪਿਕ ਲੈ ਕੇ ਜਾਂ ਤੁਸੀਂ ਆਪਣੇ ਕੋਲੋਂ ਕੋਈ ਵੀ ਪਿਕ ਭੇਜ ਕੇ ਸਾਡੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ ਜੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਜੇਕਰ ਸੂਟ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਦੇ ਉੱਪਰ ਕੰਟੈਕਟ ਕਰੋ।
ਓਕੇ ਜੀ, thank you.